ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਨਵੀਂ ਅਪਡੇਟ ਨਾਲ ਹਾਜ਼ਰ ਹੁੰਦੇ ਹਾਂ, ਨਵੀਂ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਤਰੀਕ ਉਨੱਤੀ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਟਾਈਮ ਚਾਰ ਵੱਜ ਗਏ ਸ਼ਾਮ ਦੇ। ਇਹ ਦੇਖ ਲਓ ਘੜੀ ਤੇ ਜੀ, ਹੁਣ ਪੰਜ ਸੱਤ ਮਿੰਟ ਰਹਿ ਗਏ। ਤੇ ਮੀਂਹ ਚਾਲੂ ਆ, ਬਰਸਾਤ ਚਾਲੂ ਆ। ਕਰਨ ਸ੍ਰੀ ਕਰਨਪੁਰ ਕਰਨਪੁਰ ਆਏ ਸੀ ਖਾਦ ਲੈਣ ਅੱਜ, ਬੀਜ ਲੈਣ ਸਰਸੋਂ ਦਾ। ਤੇ ਬਰਸਾਤ ਪੂਰੇ ਜ਼ੋਰਾਂ ਨਾਲ ਚਾਲੂ ਹੋਈ ਪਈ ਆ, ਪੂਰੇ ਨਜ਼ਾਰੇ ਬੰਨ੍ਹਤੇ। ਅੱਜ ਤੜਕੇ ਦੀ ਜੀ ਗਰਮੀ ਬਹੁਤ ਸੀ, ਕੱਲ੍ਹ ਦਾ ਹਵਾ ਨੇ ਰੁੱਖ ਬਦਲਿਆ ਸੀਗਾ ਜੀ। ਕੱਲ੍ਹ ਵੀ ਪੂਰਾ ਚੱਲੀ ਜਾਂਦਾ ਸੀ, ਕੱਲ੍ਹ ਸਾਰਾ ਦਿਨ ਪੂਰਾ ਚੱਲਿਆ। ਅੱਜ ਤੜਕੇ ਦਾ ਤਾਅ ਵੱਜਿਆ ਖੜ੍ਹਾ ਸੀਗਾ ਬਹੁਤ ਜ਼ਿਆਦੇ, ਤੇ ਅਸੀਂ ਲਗਤਾ ਲਾਈ ਜਾਂਦੇ ਸੀਗੇ ਕਿ ਅੱਜ ਸ਼ਾਮ ਤਾਈਂ ਮੀਂਹ ਆ ਜਾਊ, ਬਾਕੀ ਦਿਖਾ ਵੀ ਰਹੇ ਸੀਗੇ ਜੀ। ਤੇ ਬਾਕੀ ਇੱਕ ਆਪਾਂ ਨੂੰ ਪਰਖ ਹੈਗੀ ਹੈ, ਜਿਵੇਂ ਮੰਨ ਲਓ ਕੀੜੀਆਂ ਦੇ ਭੌਣ ਹੁੰਦੇ ਆ ਜਿਹੜੇ ਜੀ, ਕੀੜੀਆਂ ਆਪਣੀਆਂ ਖੁੱਡਾਂ ਵਿੱਚੋਂ ਆਪਣੇ ਬੱਚੇ ਆਂਡੇ ਬਾਹਰ ਕੱਢੀ ਜਾਂਦੀਆਂ ਸੀ ਸਾਰੇ। ਤੇ ਅਸੀਂ ਲਗਤਾ ਲਾ ਲਿਆ ਸੀ ਕਿ ਅੱਜ ਬਰਸਾਤ ਆਊਗੀ। ਮੈਂ ਇਹਨਾਂ ਨੂੰ ਕੱਲ੍ਹ ਕਹਿ ਤਾ ਸੀ, ਕਿਉਂਕਿ ਸਿਆਣੇ ਕਹਿੰਦੇ ਆ ਜਦੋਂ ਕੀੜੇ ਕੀੜੀਆਂ ਆਪਣੀਆਂ ਖੁੱਡਾਂ 'ਚੋਂ ਆਂਡੇ ਬਾਹਰ ਕੱਢਦੀਆਂ, ਆਪਣੇ ਬੱਚੇ ਬਾਹਰ ਕੱਢਦੀਆਂ, ਦਾਣੇ ਬਾਹਰ ਕੱਢਦੇ ਆ, ਤੇ ਉਦੋਂ ਬਰਸਾਤ ਆਉਂਦੀ ਹੈ, ਮੀਂਹ ਆਉਂਦੀ ਹੈ। ਉਹਨਾਂ ਦੀ ਪੱਕੀ ਨਿਸ਼ਾਨੀ ਹੈ। ਕਿਤੇ ਹੀ ਵੇਖ ਲਿਓ ਤੁਸੀਂ, ਜਮਾ ਆਇਆ ਹੋਇਆ ਤੇ ਮੇਰਾ ਜੀ ਅੱਜ ਹੀ ਜਮਾਇਆ ਅਸੀਂ। ਇਹ ਤੁਹਾਨੂੰ ਬਾਕੀ ਮੈਂ ਘਰੇ ਜਾ ਕੇ ਪਿੰਡ ਵੇਖਿਆ ਸੀ, ਆਪਾਂ ਤੁਹਾਨੂੰ ਦਿਖਾਊਂਗਾ ਵੀ ਕਿ ਵੀਡੀਓ ਪਈ ਹੋਈ ਤਾਂ ਵੀਡੀਓ ਬਣਾਈ ਸੀ ਦੂਜੇ ਫੋਨ 'ਚ ਮੈਂ, ਤੇ ਪਈ ਹੋਈ ਤਾਂ ਦਿਖਾਊਂਗਾ ਤੁਹਾਨੂੰ ਮੈਂ। ਤੇ ਧਾਨ ਮੰਡੀ ਦੇ ਸਾਹਮਣੇ ਖੜ੍ਹੇ ਹਾਂ ਅਸੀਂ ਸ੍ਰੀ ਕਰਨਪੁਰ। ਬਹੁਤ ਤੇਜ਼ ਮੀਂਹ ਹੈ ਜੀ, ਪੂਰੀ ਜ਼ੋਰਾਂ ਨਾਲ ਲੱਥਾ ਖੜ੍ਹਾ।
ਅਮਨ।
ਸਰ੍ਹੋਂ ਦੀ ਬਿਜਾਈ ਦਾ ਬਹੁਤ ਸੋਹਣਾ ਟਾਈਮ ਸੀਗਾ ਹੁਣ, ਬਹੁਤ ਵਧੀਆ ਮੀਂਹ ਪਿਆ ਟਾਈਮ 'ਤੇ,
ਇਨਾ ਜਲਦੀ ਉਹ ਲਪੇਟੜ ਛੋੜ ਦੇਤਾ ਉਹ ਲਪੇਟਾ ਕੀਪਰ ਡਾਲ ਕੇ।
ਬਹੁਤ ਨਜ਼ਾਰਿਆਂ ਨਾਲ, ਕਿਉਂਕਿ ਮੂੰਗੀਆਂ ਤੇ ਜਿਹੜੀਆਂ ਹੋਣੀਆਂ ਸੀ ਉਹ ਹੋ ਗਈਆਂ। ਪੁੱਛ ਤੂੰ ਪੁੱਛੀ, ਪਿੰਡ ਦਾ ਤਾਂ ਨਹੀਂ ਪਤਾ ਜੀ ਮੈਨੂੰ ਕਿੰਨਾ ਕੁ ਹੈ, ਤੇ ਮੰਡੀ ਫੁੱਲ ਹੈ। ਪਿੰਡ ਰੜਿਆ ਮੇਰਾ। ਅੱਜ ਅਸੀਂ ਟਰੈਕਟਰ ਸਹੀ ਕਰਾਉਣ ਤੇ ਆਏ ਸੀਗੇ, ਤੇਲ ਤੂਲ ਕਢਾਉਣਾ ਸੀ ਸਰ੍ਹੋਂ ਦਾ। ਤੇ ਹੁਣ ਤਾਂ ਬਾਹਲਾ ਵਧੀਆ ਨਜ਼ਾਰਾ ਵੱਜ ਗਿਆ। ਗਰਮੀ ਬਹੁਤ ਸੀ, ਬਹੁਤ ਸਹੀ ਟਾਈਮ 'ਤੇ ਮੀਂਹ ਪਿਆ, ਕਿਉਂਕਿ ਨਰਮੇ ਨੂੰ ਪਾਣੀ ਨਹੀਂ ਲਾਇਆ ਸੀ ਐਤਕੀ ਕਿਸੇ ਨੇ ਵੀ। ਹੁਣ ਨਰਮੇ ਸੋਕਾ ਮਨਾਈ ਜਾਂਦੇ ਬਹੁਤ ਜ਼ਿਆਦੇ, ਖਰਾਬ ਹੋਈ ਜਾਂਦੇ ਸੀ ਨਰਮੇ, ਮੱਕੇ, ਸਾਰੀ ਫਸਲ ਹੀ ਖਰਾਬ ਹੋਈ ਜਾਂਦੀ ਸੀ। ਤਾਂ ਇੰਨਾ ਨਜ਼ਾਰਾ ਬੰਨ੍ਹਤਾ ਜੀ, ਮੀਂਹ ਦੇ ਇੰਨੇ ਫਾਇਦੇ ਹੋਣਗੇ। ਖਿੜੇ ਦਾ ਥੋੜ੍ਹਾ ਜਿਹਾ ਨੁਕਸਾਨ ਤਾਂ ਹੋਊਗਾ, ਤੇਜ਼ ਨਾ ਆਵੇ ਬਸ, ਆ ਜਿਹੜਾ ਬਰੋਲੇ ਦਾ ਮੀਂਹ ਆਉਂਦਾ ਇਹ ਨਾ ਆਵੇ, ਵਾਹਿਗੁਰੂ ਦੀ ਕਿਰਪਾ ਨਾਲ ਆਵੇ। ਤੇ
ਉਹ ਮੇਰਾ ਸਰਦਾਰ ਹੈ।
ਵਾਹਿਗੁਰੂ ਕਿਰਪਾ ਕਰੇ।
ਇਹਨਾਂ ਨੇ ਮੈਂ ਕਿਹਾ ਫੋਨ ਲੈਣਾ ਤੇ ਕੋਈ ਠੀਕ ਹੈ।
ਤੇ ਵਾਹਿਗੁਰੂ ਕਿਰਪਾ ਕਰੋ, ਸਾਰੇ ਹੀ ਪਵੇ ਮੀਂਹ। ਹੁਣ ਹਰੇਕ ਨੂੰ ਲੋੜ ਸੀ ਜੀ, ਕਿਉਂਕਿ ਨਹਿਰਾਂ 'ਚ ਤਾਂ ਪਾਣੀ ਨਹੀਂ ਆਈ ਜਾਂਦਾ। ਆਏ ਆਏ ਆਈ ਹੈ ਤਾਂ ਚੱਲੀ ਹੈ, ਤਾਂ ਸਿਰਫ ਹੀ ਨੱਬੇ ਪਰਸੈਂਟ ਚੱਲੀ ਹੈ ਜੀ। ਲੱਗਦਾ ਪੌਣੀ ਨਹਿਰ ਹੀ ਚੱਲੀ ਹੈ। ਇੱਕ ਦਿਨ ਜ਼ਰੂਰ ਫੁੱਲ ਹੋਇਆ ਸੀ, ਵਾਹਵਾ ਸੀ ਪਾਣੀ, ਨਹੀਂ ਛੇ ਸੱਤ ਦਿਨ ਸਾਰੇ ਦਿਨ ਘੱਟ ਹੀ ਪਾਣੀ ਰਿਹਾ।
ਨਹੀਂ ਕਿੰਨਾ ਹੈਗਾ ਹੈ?
ਪਿੰਡ ਦੱਸਦੇ ਹਾਂ ਤੁਹਾਨੂੰ ਕਿੰਨਾ ਕੁ ਪੁੱਛੀ ਜਾਂਦਾ।
ਇੱਥੇ ਗਰੰਟ ਕੱਢੀ ਖੜਾ ਯਾਰ ਮੰਡੀ ਦਾ, ਐ ਹਨੇਰੀ ਵਾਂਗੂ ਚੱਲੀ ਜਾਂਦਾ ਫੁੱਲ।
ਹੈ ਨਹੀਂ
ਕਣੀਆਂ ਹੀ ਆ।
ਸੌਂ ਪਾ
एडिटिंग करने की ਲੋੜ ਹੀ ਕੋਈ इसमें तो
ਸੱਚੀ।
ਸਹੀ ਦੱਸ।
ਇੱਥੇ ਤਾਂ ਰੜਕਾਂ ਕੱਢਦੀਆਂ।
ਆ ਠੜਕਾ ਖਾਂਦਾ ਮੀਂਹ ਦਾ ਹੀ ਆ। ਉਹਨਾਂ ਨੂੰ ਕਹਿ ਯਾਰ।
ਠੀਕ ਹੈ ਜੀ, ਤੇ ਕਮੈਂਟ ਕਰਕੇ ਦੱਸਿਓ ਕਿ ਅੱਜ ਕਿੱਥੇ ਕਿੱਥੇ ਮੀਂਹ ਪਿਆ। ਸਾਡੇ ਪਿੰਡ ਰੜਿਆ ਏ ਤਾਂ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਹੁੰਚੀਆਂ, ਹੁਣ ਤਾਂ ਭਲਾ ਪਹੁੰਚ ਜੇ ਜੀ, ਮੰਡੀ ਬਹੁਤ ਆਪਣੀ। ਚਲੋ ਜਿੱਥੇ ਪਿਆ ਉੱਥੇ ਹੀ ਚੰਗਾ ਜੀ, ਕਿਸੇ ਦੀ ਜਾਨ ਤਾਂ ਹੋਊਗੀ, ਕਿਉਂਕਿ ਨਹਿਰ 'ਚ ਪਾਣੀ ਨਹੀਂ ਆਈ ਜਾਂਦਾ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਕਿੱਥੇ ਕਿੱਥੇ ਮੀਂਹ ਪਿਆ ਤੇ ਵੀਡੀਓ ਕਿਵੇਂ ਲੱਗੀ। ਸ਼ੇਅਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਫੋਲੋ ਕਰੋ, ਸਪੋਰਟ ਕਰੋ ਪਲੀਜ਼,
ਉਹ ਮੈਂ ਕਿਹਾ ਮੀਂਹ ਜਮਾਂ ਹੀ ਐਵੇਂ ਆਪਣੇ ਯਾਰ।
ਸਪੋਰਟ ਜ਼ਰੂਰ ਕਰੋ। ਠੀਕ ਹੈ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਧੰਨਵਾਦ ਜੀ।
ਉੱਥੇ ਤਾਂ ਮੈਂ ਕਹਿੰਦਾ ਵੀਡੀਓ ਬਾਈ ਚੜਾਉਂਦਾ, ਵੇਖੋ ਕਰਾਂ।
ਹਾਂ।